ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਪਰਵਿੰਦਰ ਸਿੰਘ ਖੰਗੂੜਾ ਅਤੇ ਦੋ ਹੋਰ ਮੁਲਾਜ਼ਮਾਂ ਦੀਆਂ ਸਸਪੈਂਡ ਕਰਨ ਦੇ ਮਾਮਲੇ ਉੱਤੇ ਪ੍ਰਧਾਨ ਪਰਵਿੰਦਰ ਸਿੰਘ ਖੰਗੂੜਾ ਨੇ ਬੋਰਡ ਮੈਨੇਜਮੈਂਟ ਉੱਪਰ ਸੰਗੀਨ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਇੱਕ ਕਥਿਤ ਸ਼ਾ- ਸਾਜ਼ਿਸ਼ ਤਹਿਤ ਮੁਅੱਤਲ ਕੀਤਾ ਗਿਆ ਹੈ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਦੌਰਾਨ ਸਰਦਾਰ ਪਰਵਿੰਦਰ ਸਿੰਘ ਖੰਗੂੜਾ ਤੇ ਸਾਥੀ ਮੁਲਾਜ਼ਮ ਆਗੂਆਂ ਨੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਹੈ ਕਿ ਬੋਰਡ ਮੁਲਾਜ਼ਮਾਂ ਦੀਆਂ ਮੰਗਾਂ ਦੀਆਂ ਆਵਾਜ਼ ਚੁੱਕਣ ਅਤੇ ਬੋਰਡ ਸਕੱਤਰ ਵੱਲੋਂ ਨਿਯਮਾਂ ਦੀਆਂ ਸ਼ਰੇਆਮ ਧੱਜੀਆਂ ਉਡਾਉਣ ਦੀਆਂ ਬੇਤੁਕੀਆਂ ਕਾਰਵਾਈਆਂ ਨੂੰ ਜੱਗ ਜ਼ਾਹਿਰ ਕਰਨ ਦੇ ਬਦਲੇ ਉਹਨਾਂ ਨੂੰ ਸ਼ੱਕ ਦੇ ਆਧਾਰ ਉੱਤੇ ਮੁਅੱਤਲ ਕੀਤਾ ਗਿਆ, ਜੋ ਸਰਾਸਰ ਗਲਤ ਹੈ। ਉਹਨਾਂ ਨਾਲ ਹੀ ਬੋਰਡ ਚੇਅਰਪਰਸਨ ਨੂੰ ਅਪੀਲ ਕੀਤੀ ਹੈ ਕਿ ਉਪਰੋਕਤ ਮੁਅੱਤਲੀ ਦੇ ਆਦੇਸ਼ ਤੁਰੰਤ ਵਾਪਸ ਲਏ ਜਾਣ। ਹੋਰ ਉਹਨਾਂ ਕੀ ਕਿਹਾ, ਲੋ ਤੁਸੀਂ ਵੀ ਪ੍ਰੈਸ ਕਾਨਫਰੰਸ ਦੌਰਾਨ ਤੁਸੀਂ ਵੀ ਸੁਣੋ।
ਫੋਨ ਬੰਦ ਕਰੋ।
ਹਾਂਜੀ ਖੰਗੂੜਾ ਸਾਹਿਬ, ਕੀ ਪ੍ਰੋਬਲਮ ਹੈ ਜਿਹਦੇ ਕਰਕੇ ਤੁਸੀਂ ਮੀਡੀਆ ਦੇ ਸਾਹਮਣੇ ਆਏ ਹੋ? ਕੀ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੇ ਨਾਲ ਕੀ ਜ਼ਿਆਦਤੀ ਹੋਈ ਹੈ?
ਦੇਖੋ ਜੀ, ਜ਼ਿਆਦਤੀ ਇਕੱਲੀ ਪ੍ਰਵਿੰਦਰ ਸਿੰਘ ਨਾਲ ਹੋਈ ਹੈ, ਜ਼ਿਆਦਤੀ ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਵਿੰਦਰ ਸਿੰਘ ਖੰਗੂੜਾ ਨਾਲ ਹੋਈ ਆ। ਜ਼ਿਆਦਤੀ ਇਹ ਹੋਈ ਆ ਜੀ ਮੇਰੇ ਨਾਲ ਕਿ ਕੱਲ ਮੈਨੂੰ ਸ਼ਾਮ ਨੂੰ ਪੰਜ ਵਜੇ ਇੱਕ ਆਰਡਰ ਮਿਲਦੇ ਨੇ, ਜਿਹਦੇ ਵਿੱਚ ਮੇਰੀਆਂ ਸੇਵਾਵਾਂ ਤੋਂ ਮੈਨੂੰ ਮੁਲਤਵ ਕੀਤਾ ਗਿਆ, ਸਸਪੈਂਡ ਕੀਤਾ ਗਿਆ। ਇਹਦੇ ਵਿੱਚ ਮੇਰੇ ਤੇ ਜਿਹੜੇ ਦੋਸ਼ ਲਾਏ ਗਏ ਨੇ, ਉਹ ਬਿਲਕੁਲ ਬੇਬੁਨਿਆਦ ਤੇ ਝੂਠੇ ਨੇ। ਇਹ ਦੋਸ਼ਾਂ ਦੇ ਜੋ ਸਿਸਟਮ ਆ, ਇਹ ਕੇਸ ਆ, ਇਹਦੇ ਨਾਲ ਮੇਰਾ ਇੱਕ ਪਰਸੈਂਟ ਵੀ ਕੋਈ ਨਾਤਾ ਨਹੀਂ ਹੈ ਕੇਸ ਨਾਲ। ਮੈਂ ਤੁਹਾਨੂੰ ਕੇਸ ਬਾਰੇ ਜਾਣਕਾਰੀ ਦਿੰਦਾ ਕਿ ਇੱਕ ਸਾਡੇ ਕੋਲ ਮੈਡੀਕਲ ਫਾਰਮੇਸੀ ਤੋਂ ਸਰਟੀਫਿਕੇਟ ਵੈਰੀਫਿਕੇਸ਼ਨ ਲਈ ਆਏ ਸੀ ਬੋਰਡ ਦੇ ਵਿੱਚ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ। ਉਹ ਸਰਟੀਫਿਕੇਟ ਬੋਰਡ ਦੀ ਪ੍ਰੋਸੈਸ ਆ ਜਿਹੜਾ ਸਿੰਗਲ ਵਿੰਡੋ ਤੇ ਸਬਮਿਟ ਹੋਏ ਕੇਸ। ਸਿੰਗਲ ਵਿੰਡੋ ਤੋਂ ਬਾਅਦ ਨੰਬਰ ਲੱਗ ਕੇ ਸਾਡੀ ਵੈਰੀਫਿਕੇਸ਼ਨ ਸ਼ਾਖਾ ਦੇ ਵਿੱਚ ਸਰਟੀਫਿਕੇਟ ਤੇ ਜੋ ਰਿਕਾਰਡ ਆਉਂਦਾ, ਪਰ ਇਹ ਜਿਹੜੇ ਕੇਸ ਨੇ ਦੋਨੋਂ, ਇਹ ਸਿੰਗਲ ਵਿੰਡੋ ਤੇ ਪਹੁੰਚੇ, ਸਿੰਗਲ ਵਿੰਡੋ ਤੋਂ ਬਾਅਦ ਸਾਡੀ ਵੈਰੀਫਿਕੇਸ਼ਨ ਸ਼ਾਖਾ ਦੇ ਵਿੱਚ ਨਹੀਂ ਪਹੁੰਚੇ। ਬਾਹਰ ਦੀ ਬਾਹਰ ਸਿੰਗਲ ਵਿੰਡੋ ਤੋਂ ਵੈਰੀਫਿਕੇਸ਼ਨ ਹੋ ਕੇ ਸਿੰਗਲ ਵਿੰਡੋ ਦੇ ਸੁਪਰਡੈਂਟ ਦੀ, ਮੈਂ ਕਹੂੰਗਾ, ਮਿਲੀ ਭੁਗਤ ਨਾਲ ਉੱਥੋਂ ਹੀ ਇਹ ਦੁਬਾਰੇ ਵਾਪਸ ਚਲੇ ਗਏ, ਜਦੋਂ ਕਿ ਇਹ ਸਰਟੀਫਿਕੇਟ ਜਾਅਲੀ ਸੀ। ਦੁਬਾਰੇ ਫਾਰਮੇਸੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਸਰਟੀਫਿਕੇਟ ਦੁਬਾਰੇ ਵੈਰੀਫਿਕੇਸ਼ਨ ਲਈ ਭੇਜੇ, ਜੋ ਪ੍ਰੋਪਰ ਚੈਨਲ ਵੈਰੀਫਿਕੇਸ਼ਨ ਸ਼ਾਖਾ 'ਚ ਮਿਲੇ ਨਹੀਂ ਸਾਨੂੰ। ਮੇਰੇ ਨਾਲ ਦੇ ਸੈੱਟ ਦਾ ਕੇਸ ਆ ਵੀਹ ਦੋ ਦਾ, ਮੈਂ ਵੀਹ ਸੱਤ ਤੇ ਕੰਮ ਕਰਦਾ। ਮੇਰੇ ਕੋਲੇ ਤਰਨ ਤਾਰਨ ਤੇ ਸੰਗਰੂਰ ਜ਼ਿਲ੍ਹਾ ਡੀਲ ਕਰਦਾ, ਮੋਹਾਲੀ ਜ਼ਿਲ੍ਹਾ ਜਗਵੀਰ ਕੌਰ ਸੀਨੀਅਰ ਅਸਿਸਟੈਂਟ ਮੈਡਮ ਡੀਲ ਕਰਦੇ ਨੇ। ਇਹ ਉਹਨਾਂ ਦੀ ਸੀਟ ਨਾਲ ਸੰਬੰਧਿਤ ਕੇਸ ਨੇ। ਜਦੋਂ ਇਹ ਕੇਸ ਪਹੁੰਚੇ ਤਾਂ ਉਹਨਾਂ ਨੇ ਦਫ਼ਤਰੀ ਰਿਕਾਰਡ ਚੈੱਕ ਕਰਿਆ, ਸਰਟੀਫਿਕੇਟ ਜਾਅਲੀ ਸੀ। ਅਸੀਂ ਨੇ, ਮਤਲਬ ਦਫ਼ਤਰ ਨੇ, ਜਗਵੀਰ ਕੌਰ ਨੇ ਬਕਾਇਦਾ ਪ੍ਰੋਸੈਸ ਨਾਲ ਜਾਅਲੀ ਸਰਟੀਫਿਕੇਟ ਦੀ ਰਿਪੋਰਟ ਬਣਾ ਕੇ ਫਾਰਮੇਸੀ ਨੂੰ ਭੇਜ ਦਿੱਤੀ। ਉਪਰੰਤ ਫਾਰਮੇਸੀ ਵੱਲੋਂ ਇਹ ਆਇਆ ਕਿ ਇਹਦੀ ਜਾਂਚ ਕਰੀਏ ਵੀ ਪਹਿਲਾਂ ਵੈਰੀਫਿਕੇਸ਼ਨ ਸਹੀ ਕਿਵੇਂ ਹੋਈ ਆ। ਸੋ ਪੜਤਾਲ ਜਨਕ ਰਾਜ ਮਹਿਰੋਗ ਜਿਹੜਾ ਸੰਯੁਕਤ ਸਕੱਤਰ ਆ, ਉਹਨੇ ਕੀਤੀ। ਸੰਯੁਕਤ ਸਕੱਤਰ ਖੁਦ ਇੱਕ ਦਾਗੀ ਅਫਸਰ ਆ, ਉਹਦੀ ਜਿਹੜੀ ਭਰਤੀ ਉਹ ਚੈਲੰਜ ਹੋਈ ਹੋਈ ਆ। ਉਹਦੇ ਤੇ ਜਾਅਲੀ ਸਾਈਨ ਕਰਕੇ, ਬੋਰਡ ਆਫ ਡਾਇਰੈਕਟਰ the meeting ਦੇ ਜਾਅਲੀ ਸਾਈਨ ਕਰਕੇ ਨੌਕਰੀ ਲੈਣ ਦਾ ਦੋਸ਼ ਆ, ਜਿਹਦੇ ਸੰਬੰਧੀ ਅੱਠ ਫੇਜ਼ ਥਾਣੇ 'ਚ ਐਫ ਆਈ ਆਰ ਦਰਜ ਹੈ ਜਨਕ ਰਾਜ ਮਹਿਰੋਗ ਵਿਰੁੱਧ। ਪਹਿਲੀ ਗੱਲ ਤਾਂ ਉਹ ਇਹ ਜਾਂਚ ਨਹੀਂ ਕਰ ਸਕਦਾ ਸੀ। ਨੰਬਰ ਦੋ ਤੇ ਉਹ ਅਧਿਕਾਰੀ ਹਮੇਸ਼ਾ ਹੀ ਮੇਰੇ ਖਿਲਾਫ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਬਤੌਰ ਸਕੱਤਰ ਸੀ ਬੋਰਡ ਦਾ, ਉਦੋਂ ਵੀ ਇਹਨਾਂ ਨੇ ਮੇਰੀ ਪੱਖਪਾਤੀ ਰਵੱਈਏ ਨਾਲ, ਮੈਂ ਬੋਰਡ ਦਾ ਉਦੋਂ ਜਨਰਲ ਸਕੱਤਰ ਸੀ, ਮੇਰੀ ਬਦਲੀ ਮੋਗੇ ਡਿਪੂ ਦੀ ਕਰੀ ਸੀ, ਉਹ ਮਾਨਯੋਗ ਹਾਈ ਕੋਰਟ 'ਚ ਮੈਂ ਆਰਡਰ ਸਟੇ ਕਰਾਏ ਹੋਏ ਨੇ। ਇਹੀ ਸੇਮ ਚੀਜ਼ ਮੇਰੇ ਨਾਲ ਫੇਰ ਵਾਪਰੀ ਆ।
ਮਹਿਰੋਕ ਨੇ ਜਿਹੜੀ ਇਹ ਜਾਂਚ ਆ, ਉਹ ਪ੍ਰੋਪਰ ਜਾਂਚ ਨਹੀਂ ਕਰੀ, ਇੱਕ ਮੈਨੂੰ ਟਾਰਗੇਟ ਕਰਕੇ ਜਾਂਚ ਕਰੀ ਹੈ, ਇੱਕ ਬਨਾਵਟੀ ਜਾਂਚ ਹੈ, ਸੱਚਾਈ ਕੋਈ ਨਹੀਂ। ਮੈਂ ਚੈਲੰਜ ਕਰਦਾ ਤੇ ਨਾਲ ਹੀ ਮੈਂ ਮੀਡੀਆ ਰਾਹੀਂ ਕਹਿ ਰਿਹਾ, ਪੰਜਾਬ ਸਰਕਾਰ ਨੂੰ ਵੀ ਕਹਿ ਰਿਹਾ, ਜੇਕਰ ਇਹ ਜੋ ਮੇਰੇ ਤੇ ਦੋਸ਼ ਲਾਏ ਨੇ, ਇਹਦੇ ਵਿੱਚ ਇੱਕ ਪਰਸੈਂਟ ਵੀ ਮੇਰੀ ਕੋਈ ਇਨਵੋਲਵਮੈਂਟ ਹੋਈ ਤਾਂ ਦਫ਼ਤਰ ਨੂੰ ਮੈਨੂੰ ਸਸਪੈਂਡ ਕਰਨ ਦੀ ਲੋੜ ਨਹੀਂ, ਮੈਂ ਖੁਦ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸੀਨੀਅਰ ਸਹਾਇਕ ਦੀ ਨੌਕਰੀ ਤੋਂ ਰਿਜ਼ਾਈਨ ਕਰ ਜਾਊਂਗਾ। ਇਹ ਮੈਂ ਜਨਤਕ ਤੌਰ ਤੇ ਕਹਿ ਰਿਹਾ, ਜੇ ਮੈਂ ਦੋਸ਼ੀ ਪਾਇਆ ਗਿਆ। ਇਹ ਸ਼ਰਮ ਸ਼ਰਮ ਇਹਨਾਂ ਨਾਲ ਪੱਖਪਾਤ ਆ, ਕਿਉਂਕਿ ਮਹਿਰੋਕ ਤੇ ਜਿਹੜਾ ਸੈਕਟਰੀ ਆ ਬੋਰਡ ਦਾ ਅਵਕੇਸ਼ ਕੁਮਾਰ ਗੁਪਤਾ ਪੀਸੀਐਸ, ਇਹ ਰਲ ਕੇ ਬੋਰਡ ਦੇ ਵਿੱਚ ਬਹੁਤ ਗਲਤ ਕੰਮ ਕਰ ਰਹੇ ਨੇ। ਪੀਸੀਐਸ ਅਵਕੇਸ਼ ਗੁਪਤੇ ਦੇ ਖਿਲਾਫ ਮੈਂ ਮੋਰਚਾ ਖੋਲ੍ਹਿਆ ਹੋਇਆ, ਕਿਉਂਕਿ ਅਵਕੇਸ਼ ਗੁਪਤਾ ਸਕੱਤਰ ਆ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਉਹਦਾ ਰਵੱਈਆ ਮੁਲਾਜ਼ਮਾਂ ਪ੍ਰਤੀ ਬਹੁਤ ਹੀ ਨਿੰਦਣਯੋਗ ਆ। ਹਰ ਇੱਕ ਮੁਲਾਜ਼ਮ ਨੂੰ ਜਲੀਲ ਕਰਦਾ, ਗਲਤ ਭਾਸ਼ਾ ਵਰਤਦਾ, ਗਲਤ ਬੋਲਦਾ। ਪਿੱਛੇ ਜੇ ਉਹਨੇ ਇੱਕ ਸੌ ਛਿਆਹਠ ਬੱਚਿਆਂ ਦਾ ਕਰਮਪੁਰਾ ਸਕੂਲ ਅੰਮ੍ਰਿਤਸਰ ਦੇ ਵਿੱਚ ਮੈਰੀਟੋਰੀ ਨਹੀਂ ਹੋਏਗਾ, ਐਮੀਨੈਂਸ ਸਕੂਲ, ਜੋ ਇੱਕ ਪੰਜਾਬ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਆ, ਜਿਹਦਾ ਕੇਜਰੀਵਾਲ ਉਦਘਾਟਨ ਕਰਕੇ ਗਿਆ ਸੀ, ਉਹ ਸਕੂਲ ਦੇ ਇੱਕ ਸੌ ਛਿਆਹਠ ਬੱਚਿਆਂ ਨੇ ਗਲਤ ਸਬਜੈਕਟ ਕੋਡ ਕਰਤਾ ਦਸਵੀਂ ਕਲਾਸ 'ਚ। ਉਹ ਬੱਚਿਆਂ ਤੋਂ ਐਜ਼ ਪਰ ਰੂਲ ਪੱਚੀ ਸੌ ਰੁਪਏ ਪਰ ਕੈਂਡੀਡੇਟ ਫੀਸ ਲੈਣੀ ਬਣਦੀ ਸੀ। ਬੋਰਡ ਦੇ ਵਾਈਸ ਚੇਅਰਮੈਨ ਪ੍ਰੇਮ ਕੁਮਾਰ ਨੇ ਬਕਾਇਦਾ ਆਰਡਰ ਕਰੇ ਨੇ ਫਾਈਲ ਤੇ ਕਿ ਬਣਦੀ ਫੀਸ ਜੁਰਮਾਨੇ ਸਹਿਤ ਲੈ ਕੇ ਵਿਸ਼ਾ ਚੇਂਜ ਕੀਤਾ ਜਾਵੇ, ਪਰੰਤੂ ਸਕੱਤਰ ਨੇ ਆਪਣੀ ਨਜਾਇਜ਼ ਪਾਵਰਾਂ ਦੀ ਵਰਤੋਂ ਕਰਦੇ ਹੋਏ ਉਹਨਾਂ ਦਾ ਵਿਸ਼ਾ ਨਹੀਂ ਬਦਲਿਆ, ਸੇਮ ਉਹਦੇ ਕਾਡਰ ਦੇ ਪੇਪਰ ਲੈ ਲਏ, ਜਦੋਂ ਕਿ ਐਨ ਐਸ ਕਿਊ ਐਫ ਦਾ ਜਿਹੜਾ ਉਹਦੇ ਸਟਰੀਮ ਆ, ਉਹ ਸਕੂਲ ਦੇ ਵਿੱਚ ਚੱਲਦਾ ਨਹੀਂ, ਨਾ ਹੀ ਉਹ ਬੱਚੇ ਨੌਵੀਂ 'ਚ ਪੜ੍ਹੇ ਨੇ, ਧੱਜੀਆਂ ਉਡਾਈ ਨੇ ਨਿਯਮਾਂ ਦੀਆਂ। ਇਹ ਗੱਲ ਮੈਂ ਜੱਗ ਜ਼ਾਹਰ ਕਰੀ ਸੀ, ਪ੍ਰੈਸ ਨੋਟ ਵੀ ਕੱਢੇ ਸੀ, ਮੀਡੀਆ 'ਚ ਵੀ ਗੱਲ ਲੈ ਕੇ ਆਏ ਆ। ਇਸ ਚੀਜ਼ ਦਾ ਉਹਨੇ ਮੇਰੇ ਤੋਂ ਬਦਲਾ ਲਿਆ, ਬਿਨਾਂ ਪੜਤਾਲ ਕਰੇ ਜੋ ਦੋਸ਼ ਲਾਏ ਨੇ। ਇਹ ਬੜੇ ਹਾਸੋਹੀਣ ਨੇ, ਮੈਂ ਤੁਹਾਡੇ 'ਚ ਗੱਲ ਰੱਖਣੀ ਚਾਹੂੰਗਾ। ਇਹ 'ਚ ਲਿਖ ਰਹੇ ਨੇ ਕਿ ਜਿਹੜੇ ਸਰਟੀਫਿਕੇਟ ਵੈਰੀਫਾਈ ਹੋ ਕੇ ਗਏ ਨੇ, ਉਹਦੇ ਤੇ ਜਿਹੜੇ ਹਸਤਾਖਰ ਹੋਏ ਨੇ ਅਪਰੂਵਲ ਤੇ, ਉਹਦੇ ਤੇ ਹਜੇ ਤੱਕ ਹਸਤਾਖਰ ਟਰੇਸ ਨਹੀਂ ਵੀ ਕਿਸ ਕਰਮਚਾਰੀ ਦੇ ਨੇ, ਜਿਹੜਾ ਅਸਲੀ ਦੋਸ਼ੀ ਉਹਦਾ ਟਰੇਸ ਨਹੀਂ ਹੋਇਆ ਹਜੇ ਤੱਕ। ਨੰਬਰ ਦੋ ਤੇ ਲਿਖ ਰਹੇ ਨੇ ਕਿ ਜੀ ਪੀਐਨ ਬੁੱਕ ਨੂੰ ਛੇੜਛਾੜ ਕਰੀ ਗਈ ਆ। ਵੈਰੀਫਿਕੇਸ਼ਨ ਸ਼ਾਖਾ 'ਚ ਚੌਵੀ ਤੋਂ ਛੱਬੀ ਬੰਦੇ ਕੰਮ ਕਰਦੇ ਹਾਂ ਅਸੀਂ, ਬਾਕੀ ਪੱਚੀ ਬੰਦਿਆਂ ਤੇ ਕੋਈ ਨਹੀਂ, ਮੈਂ ਹੀ ਛੇੜਛਾੜ ਕਰੀ ਆ, ਜਦੋਂ ਕਿ ਪੀਐਨ ਬੁੱਕ ਨਾਲ ਮੇਰਾ ਕੋਈ ਸਰੋਕਾਰ ਲੈਣਾ ਦੇਣਾ ਨਹੀਂ। ਇਹ ਇੱਕ ਦਫ਼ਤਰ ਦਾ ਆਮ ਰਿਕਾਰਡ ਆ। ਫਿਰ ਮੈਨੂੰ ਕਹਿ ਰਹੇ ਨੇ ਕਿ ਜਿਹੜਾ ਤੁਹਾਡੇ ਅਪਰੂਵਲ ਤੋਂ ਪਰਫਾਰਮਾ ਭਰਿਆ, ਉਹ ਪਰਫਾਰਮਾ ਤੁਸੀਂ ਕਲਰਕ ਤੋਂ ਨਹੀਂ ਭਰਾਇਆ, ਇੱਕ ਡੇਲੀ ਵੇਜ਼ਰ ਤੋਂ ਭਰਾਇਆ। ਸੋ ਮੈਂ ਇੱਥੇ ਮੈਨੇਜਮੈਂਟ ਨੂੰ ਸਵਾਲ ਕਰਦਾ ਕਿ ਮੈਂ ਪੰਜ ਸਾਲ ਤੋਂ ਵੈਰੀਫਿਕੇਸ਼ਨ ਸ਼ਾਖਾ 'ਚ ਬਤੌਰ ਸਹਾਇਕ ਕੰਮ ਕਰ ਰਿਹਾ, ਪੰਜ ਸਾਲ ਦਾ ਮੇਰੇ ਨਾਲ ਰੈਗੂਲਰ ਕਲਰਕ ਕੋਈ ਨਹੀਂ ਲੱਗਿਆ ਹੋਇਆ, ਮੇਰੇ ਨਾਲ ਡੇਲੀ ਵੇਜ਼ਰ ਹੀ ਲੱਗੇ ਨੇ ਤੇ ਦਫ਼ਤਰ ਦੇ ਵਿੱਚ ਡੇਲੀ ਵੇਜ਼ਰ ਸਾਡੀਆਂ ਅਹਿਮ ਸੀਟਾਂ ਤੇ ਕੰਮ ਕਰ ਰਹੇ ਨੇ, ਬੱਚਿਆਂ ਦੇ ਦਸਵੀਂ ਬਾਰ੍ਹਵੀਂ ਦੇ ਸਰਟੀਫਿਕੇਟ ਦਾ ਸਾਈਨ ਕਰ ਰਹੇ ਨੇ, ਸੋਧ ਪੱਤਰੀਆਂ ਕੱਢ ਰਹੇ ਨੇ। ਲੇਖਾ ਸ਼ਾਖਾ ਦੇ ਵਿੱਚ ਕਰੋੜਾਂ ਦੀ ਜੋ ਸਾਡੇ ਦਫ਼ਤਰ ਦਾ ਸਿਸਟਮ ਆ, ਸਾਡਾ ਇੱਕ ਹਿਸਾਬ ਕਿਤਾਬ ਆ, ਉਹ ਸੀਟਾਂ ਤੇ ਬੈਠ ਕੇ ਹਸਤਾਖਰ ਕਰ ਰਹੇ ਨੇ। ਉੱਥੇ ਉਹਨਾਂ ਦੇ ਹਸਤਾਖਰਾਂ ਦਾ ਕੋਈ ਇਤਰਾਜ਼ ਨਹੀਂ, ਪਰ ਮੇਰੀਆਂ ਅਪਰੂਵਲਾਂ ਤੇ ਡੇਲੀ ਵੇਜ਼ਰ ਨੇ ਸਾਈਨ ਕਰੇ ਨੇ, ਉਹ ਇਤਰਾਜ਼ਯੋਗ ਨੇ।
India Crime News, जुल्म के खिलाफ जंग। आप देख रहे हैं India Crime News.